ਹਾਂਜੀ, ਆਹ ਤੁਹਾਨੂੰ ਤਸਵੀਰਾਂ ਅਸੀਂ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਇਹ ਹੈਗੀਆਂ ਉਸ ਦਰਿਆ ਦੀਆਂ ਜਿਹਨੇ Sultanpurlodhi, ਕਪੂਰਥਲਾ ਦੀ ਤਹਿਸੀਲ Sultanpurlodhi ਦੇ ਘੱਟੋ ਘੱਟ 30-32 ਪਿੰਡਾਂ ਨੂੰ ਇੱਥੋਂ ਜਿਹੜੇ ਬੰਨ੍ਹ ਟੁੱਟੇ ਸੀਗੇ ਉਹਨੇ ਡੁਬੋਤਾ। ਇਹ 2023 ਦੀ ਤਸਵੀਰ ਆ। ਹੁਣ ਇੱਧਰ ਆ ਜਿਹੜਾ ਉਹ ਬੰਨ੍ਹ ਜਿੱਥੇ ਜੇਸੀਬੀਆਂ ਕੰਮ ਕਰ ਰਹੀਆਂ, ਇੱਥੇ ਜਿਹੜਾ ਬਾਊਪੁਰ ਜਦੀਦ ਤੋਂ ਅੱਗੇ ਪਿੰਡ ਆ ਸਾਂਗਰਾ, ਇੱਥੇ ਸਾਂਗਰੇ ਦੇ ਵਿੱਚ ਇੰਨੀ ਤਬਾਹੀ ਮਚਾਈ ਹੈ ਇੱਥੋਂ ਬੰਨ੍ਹ ਟੁੱਟਣ ਦੇ ਨਾਲ। ਜਿਹੜੇ ਆਹ ਤੁਸੀਂ ਏਰੀਆ ਦੇਖ ਰਹੇ ਹੋ ਜਿੱਥੇ ਮਿੱਟੀ ਭਰ ਚੁੱਕੀ ਆ, ਇੱਥੇ ਮਕਾਨ ਵੀ ਬਣੇ ਹੋਏ ਸੀ। ਤਕਰੀਬਨ 9 ਮਕਾਨਾਂ ਨੂੰ ਜਿਹੜਾ ਦਰਿਆ ਦਾ ਪਾਣੀ ਆਪਦੀ ਲਪੇਟ ਦੇ ਵਿੱਚ ਲੈ ਗਿਆ। ਹੁਣ ਇੱਥੇ ਬੰਨਾਂ ਦੇ ਉੱਪਰ ਲੋਕਾਂ ਦੀ ਮਦਦ ਦੇ ਨਾਲ, ਮਤਲਬ 16 ਪਿੰਡਾਂ ਦੀ ਸਾਂਝੀ ਕਮੇਟੀ ਬਣੀ ਹੈ, ਕੁਝ ਜਿਹੜੀਆਂ ਸਹਿਯੋਗੀ ਸੰਸਥਾਵਾਂ ਉਹਨਾਂ ਦੀ ਮਦਦ ਦੇ ਨਾਲ ਇੱਥੇ ਬੰਨ੍ਹ ਪੂਰਨ ਦੀ ਜਿਹੜੀ ਸੇਵਾ ਚੱਲ ਰਹੀ ਹੈ। ਲੋਕਲ ਲੋਕਾਂ ਦੇ ਦੱਸਣ ਦੇ ਮੁਤਾਬਕ ਇੱਥੇ ਸਰਕਾਰਾਂ ਵੱਲੋਂ ਕਿਸੇ ਕਿਸਮ ਦੀ ਕੋਈ ਮਦਦ ਨਹੀਂ ਕੀਤੀ ਗਈ। ਸਿਰਫ ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਜਾਂ ਏਰੀਏ ਦੇ ਚੱਲਦੇ ਫਿਰਦੇ ਜਾਂ ਤੁਰਦੇ ਫਿਰਦੇ ਲੋਕ, ਜਿਨ੍ਹਾਂ ਦੀ ਮਦਦ ਦੇ ਨਾਲ ਇੱਥੇ ਜਿਹੜੀ ਸੇਵਾ ਚੱਲ ਰਹੀ ਹੈ ਬੰਨ੍ਹ ਦੀ ਪੂਰਤੀ ਦੇ ਲਈ। ਤਕਰੀਬਨ ਜਿਹੜੇ ਉਹ ਜੇਸੀਬੀ ਜਿੱਥੇ ਬੰਨ੍ਹ ਪੂਰ ਰਹੀਆਂ, ਡੇਲੀ ਦਾ 5 ਲੱਖ ਰੁਪਏ ਦਾ ਐਸਟੀਮੇਟਡ ਖਰਚਾ ਇੱਥੇ, 5 ਲੱਖ ਰੁਪਏ ਡੇਲੀ ਦਾ ਜਿਹੜਾ ਵੇਸਟ ਹੋ ਰਿਹਾ, ਕਿਉਂਕਿ ਜਿਹੜਾ ਦਰਿਆ ਦਾ ਵਹਾਅ ਸੀਗਾ ਉਹ ਸਾਹਮਣੇ ਜਾਂਦਾ ਸੀ ਉਧਰ, ਇੱਧਰ ਨੂੰ ਸੀਗਾ ਦਰਿਆ ਦਾ ਵਹਾਅ, ਤੇ ਦਰਿਆ ਦਾ ਵਹਾਅ ਹੜ੍ਹਾਂ ਦੇ ਕਾਰਨ ਹੁਣ ਇੱਧਰ ਲੰਘ ਗਿਆ। ਇਹਨੇ ਕਈ ਸੌ ਏਕੜ ਜਿਹੜੀ ਪਿੰਡਾਂ ਦੀ ਜ਼ਮੀਨ ਹੈ ਉਹਨੂੰ ਆਪਦੀ ਲਪੇਟ ਦੇ ਵਿੱਚ ਲੈ ਲਿਆ, ਮਕਾਨਾਂ ਨੂੰ ਲਪੇਟ ਦੇ ਵਿੱਚ ਲੈ ਲਿਆ। ਆਹ ਤੁਸੀਂ ਤਸਵੀਰਾਂ ਦੇਖੋ ਲਾਈਵ Sultanpurlodhi ਦੇ ਪਿੰਡਾਂ ਦੀਆਂ ਤਸਵੀਰਾਂ, ਜਿੱਥੇ ਹੜ੍ਹਾਂ ਨੇ ਮਤਲਬ ਜਿੱਥੇ ਜ਼ਮੀਨਾਂ ਦੀ ਬਰਬਾਦੀ ਕੀਤੀ ਆ, ਉੱਥੇ ਮਕਾਨਾਂ ਦੀ ਵੀ ਬਰਬਾਦੀ ਕੀਤੀ ਆ। ਆਹ ਤੁਸੀਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਮਤਲਬ ਦਰਿਆ ਦੇ ਨਾਲ ਆਹ ਜਿਹੜੀ ਆਹ ਜ਼ਮੀਨ ਇੱਥੇ ਆ, ਤੁਸੀਂ ਮਿੱਟੀ ਦੇਖ ਰਹੇ ਹੋ, ਇੱਥੋਂ ਤੱਕ ਜਿਹੜਾ ਪਾਣੀ ਭਰਿਆ ਹੋਇਆ ਸੀ। ਉਹ ਸਾਹਮਣੇ ਜੇਸੀਬੀਜ਼ ਦੇਖ ਰਹੇ ਹੋ ਤੁਸੀਂ, ਟਰੈਕਟਰਸ ਦੇਖ ਰਹੇ ਹੋ, ਇਹ ਸਾਹਮਣੇ ਵਰਕਿੰਗ ਦੇ ਵਿੱਚ ਹੈ, ਮਤਲਬ ਜ਼ਮੀਨਾਂ ਨੂੰ ਪੱਧਰਾ ਕਰ ਰਹੇ ਆ। ਜੇਸੀਬੀਆਂ ਜਿਹੜਾ ਰੇਤਾ ਕਹਿੰਦੇ ਆ, ਸੈਂਡ ਕਹਿੰਦੇ ਆ, ਉਹਨੂੰ ਚੱਕ ਚੱਕ ਕੇ ਮਤਲਬ ਲਿਫਟਿੰਗ ਕਰ ਰਹੀਆਂ। ਤਾਂ ਤੁਸੀਂ ਤਸਵੀਰਾਂ ਦੇਖੋ, ਪੂਰੀਆਂ ਦਰਿਆ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਰਿਆ ਨੇ ਆਪਦੀ ਲਪੇਟ ਦੇ ਵਿੱਚ ਪਿੰਡਾਂ ਨੂੰ ਲਿਆ। ਆ ਤਸਵੀਰਾਂ ਤੁਹਾਨੂੰ ਬਿਲਕੁਲ ਸਾਫ਼ ਦਿਖਾ ਰਹੇ ਹਾਂ ਅਸੀਂ। ਆਹ ਦੇਖੋ ਤਸਵੀਰਾਂ।